ਜ਼ਿਲ੍ਹਾ ਪਠਾਨਕੋਟ ਦੇ ਪਿੰਡ ਤਲਵਾੜਾ ਜੱਟਾਂ ਸਥਿਤ ਇੱਕ ਵਿਅਕਤੀ ਵੱਲੋਂ ਪਿਛਲੇ ਮਹੀਨਿਆਂ ਦੌਰਾਨ ਨਜਾਇਜ਼ ਮਾਈਨਿੰਗ ਕਰ ਬਿਜਲੀ ਦੇ ਖੰਭਿਆਂ ਹੇਠੋਂ ਦਸ ਫੁੱਟ ਮਿੱਟੀ ਪੁੱਟ ਕੇ ਬਿਜਲੀ ਦੇ ਖੰਭਿਆਂ ਨੂੰ ਖਤਰੇ ਦੀ ਕਗਾਰ ਤੇ ਖੜ੍ਹਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਸੰਬੰਧੀ ਅਖਬਾਰਾਂ ਵਿੱਚ ਵੀ ਖਬਰਾਂ ਲੱਗੀਆਂ ਤੇ ਬਿਜਲੀ ਵਿਭਾਗ ਤੇ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ ਠੋਸ ਕਾਰਵਾਈ ਕਰਨ ਦੀ ਗੱਲ ਵੀ ਕਹੀ ਗਈ। ਪਰ ਇੱਕ ਮਹੀਨੇ ਤੋਂ ਜ਼ਿਆਦਾ ਬੀਤਣ ਤੋਂ ਬਾਅਦ ਵੀ ਬਿਜਲੀ ਵਿਭਾਗ ਅਤੇ ਮਾਈਨਿੰਗ ਵਿਭਾਗ ਵੱਲੋਂ ਇਸ ਮਾਮਲੇ ਸੰਬੰਧੀ ਕੋਈ ਠੋਸ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ ਹੈ। ਮਾਮਲੇ ਸੰਬੰਧੀ ਬੋਲਦਿਆਂ ਬਿਜਲੀ ਵਿਭਾਗ ਦੇ ਐਕਸੀਅਨ ਜਸਵਿੰਦਰ ਸਿੰਘ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਪਹਿਲਾਂ ਵੀ ਮਾਈਨਿੰਗ ਵਿਭਾਗ ਨੂੰ ਇਸ ਸੰਬੰਧੀ ਚਿੱਠੀ ਕੱਢ ਚੁੱਕੇ ਹਾਂ ਅਤੇ ਹੁਣ ਦੁਬਾਰਾ ਫੌਰੀ ਤੌਰ ਤੇ ਇਸ ਮਾਮਲੇ ਦੇ ਸੰਬੰਧ ਵਿੱਚ ਮਾਈਨਿੰਗ ਵਿਭਾਗ ਨੂੰ ਚਿੱਠੀ ਕੱਢੀ ਜਾਵੇਗੀ ਅਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉੱਥੇ ਇਸ ਮਾਮਲੇ ਸੰਬੰਧੀ ਜਦੋਂ ਮਾਈਨਿੰਗ ਵਿਭਾਗ ਦੇ ਐਸਡੀਓ ਅਜੇ ਮਹਾਜਨ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕੈਮਰੇ ਦੇ ਸਾਹਮਣੇ ਆਏ ਬਿਨਾਂ ਕਿਹਾ ਕਿ ਅਜੇ ਤੱਕ ਉਹਨਾਂ ਨੂੰ ਬਿਜਲੀ ਵਿਭਾਗ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਚਿੱਠੀ ਨਹੀਂ ਆਈ ਹੈ ਅਤੇ ਉਹ ਮਾਮਲੇ ਸੰਬੰਧੀ ਜਾਂਚ ਕਰ ਰਹੇ ਹਨ, ਪਰ ਅਜੇ ਤੱਕ ਮਾਈਨਿੰਗ ਵਾਲੀ ਜਗ੍ਹਾ ਦੇ ਮਾਲਕਾਂ ਬਾਰੇ ਉਹਨਾਂ ਨੂੰ ਪਤਾ ਨਹੀਂ ਲੱਗ ਸਕਿਆ, ਪਰ ਜਲਦ ਹੀ ਸੰਬੰਧਿਤ ਵਿਅਕਤੀਆਂ ਨੂੰ ਨੋਟਿਸ ਕੱਢ ਜਵਾਬਦੇਹੀ ਮੰਗੀ ਜਾਵੇਗੀ ਅਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਬਿਜਲੀ ਵਿਭਾਗ ਅਤੇ ਮਾਈਨਿੰਗ ਵਿਭਾਗ ਨੂੰ ਪਿਛਲੇ ਇੱਕ ਮਹੀਨੇ ਤੋਂ ਸੰਬੰਧਿਤ ਵਿਅਕਤੀਆਂ ਦੇ ਪਤੇ ਅਤੇ ਨਾਵਾਂ ਬਾਰੇ ਪੂਰੀ ਜਾਣਕਾਰੀ ਹੈ, ਪਰ ਫਿਰ ਵੀ ਅਧਿਕਾਰੀਆਂ ਵੱਲੋਂ ਠੋਸ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾ ਰਹੀ। ਜੇਕਰ ਜਲਦ ਹੀ ਇਹਨਾਂ ਬਿਜਲੀ ਦੇ ਖੰਭਿਆਂ ਨੂੰ ਸੁਰੱਖਿਅਤ ਨਾ ਕੀਤਾ ਗਿਆ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਜਿੱਥੇ ਬਿਜਲੀ ਵਿਭਾਗ ਦਾ ਮਾਲੀ ਨੁਕਸਾਨ ਕਰਨਗੇ, ਉੱਥੇ ਹੀ ਜਾਨੀ ਨੁਕਸਾਨ ਦਾ ਵੀ ਕਾਰਨ ਬਣ ਸਕਦੇ ਹਨ।
ਜੱਟਾਂ ਵਿਖੇ ਮਾਈਨਿੰਗ ਕਰਕੇ ਦੋ ਜਿਹੜੀ ਖੰਭੇ ਨੇ ਬਿਜਲੀ ਦੇ, ਉਹ ਥੱਲੋਂ ਜਿਹੜੇ ਨੇ ਅ, ਖੋਰ ਦਿੱਤੇ ਗਏ ਨੇ, ਕਿਸੇ ਵੀ ਟਾਈਮ ਡਿੱਗ ਸਕਦੇ ਨੇ। ਕੀ ਕਾਰਵਾਈ ਕੀਤੀ ਹੈ ਡਿਪਾਰਟਮੈਂਟ ਵੱਲੋਂ?
ਆ ਮੇਰੇ ਨੋਟਿਸ 'ਚ ਆਇਆ ਹੈਗਾ, ਤੁਸੀਂ ਵੀ ਪਹਿਲੇ ਲਿਆਂਦਾ ਹੈਗਾ ਸੀ ਤੁਹਾਡੇ ਮਾਧਿਅਮ ਰਾਹੀਂ ਵੀ, ਅਤੇ ਮੀਰਥਲ ਸਬ ਆਫਿਸ ਨੇ ਵੀ ਮੈਨੂੰ ਮੇਰੇ ਨੋਟਿਸ 'ਚ ਲਿਆਂਦਾ ਵੀ ਇੱਦਾਂ ਇੱਦਾਂ ਕਿਸੇ ਬੰਦੇ ਨੇ ਅਨਨੋਨ ਜਿਹੜਾ ਤਲਵਾੜਾ ਜੱਟਾਂ 'ਚ ਉੱਥੇ ਮਾਈਨਿੰਗ ਕਰਕੇ ਸਾਡੇ ਬਿਜਲੀ ਦੇ ਖੰਭੇ ਆ ਜਿਹੜੇ ਉਹ ਲਗਭਗ ਨੰਗੇ ਹੀ ਕਰਤੇ ਆ। ਉੱਥੇ ਉੱਥੇ ਟਰਾਂਸਫਾਰਮਰ ਵੀ ਸਾਡਾ ਲੱਗਾ ਹੈਗਾ। ਅਤੇ ਉਹ ਐਸ ਡੀ ਓ ਸਾਹਿਬ ਨੇ ਜਿਹੜੀ ਹੈਗੀ ਆ ਉਹਨਾਂ ਦੇ ਮੀਰਥਲ ਵਾਲਿਆਂ ਨੇ ਉਹਨਾਂ ਨੂੰ ਡਾਇਰੈਕਟ ਮਾਈਨਿੰਗ ਵਿਭਾਗ ਨੂੰ ਲਿਖਿਆ ਵੀ ਇਹ ਬੰਦਿਆਂ ਦੇ ਖਿਲਾਫ ਕਾਰਵਾਈ ਕਰਕੇ ਅਤੇ ਸਾਨੂੰ ਸੂਚਿਤ ਕੀਤਾ ਜਾਏ। ਕੱਲ੍ਹ ਨੂੰ ਸਾਡੇ ਡਿਪਾਰਟਮੈਂਟ ਮੇਰੇ ਵੱਲੋਂ ਵੀ ਉਹਨਾਂ ਨੂੰ ਲਿਖਿਆ ਗਿਆ ਆ ਕਿ ਇਹ ਤੁਸੀਂ ਮਾਈਨਿੰਗ ਇਸ ਬੰਦੇ ਨੇ ਕੀਤੀ ਹੈਗੀ, ਇਹਨਾਂ ਦੇ ਅਗੇਂਸਟ ਐਕਸ਼ਨ ਲੈ ਕੇ ਅਤੇ ਸੂਚਿਤ ਕੀਤਾ ਹੈ ਸਾਨੂੰ। ਕੱਲ੍ਹ ਨੂੰ ਜੇ ਇਹ ਪੋਲ ਡਿੱਗ ਜਾਂਦੇ ਆ ਅਤੇ ਜਿੰਨਾ ਵੀ ਇਹਨਾਂ ਦਾ ਹਰਜਾਨਾ ਹੋਊਗਾ ਉਹ ਇਹਨਾਂ ਨੂੰ ਉਤਾਰਨਾ ਪਊਗਾ।
ਸਰ, ਅ, ਇੰਨਾ ਲੰਬਾ ਸਮਾਂ ਕਿਉਂ ਲੱਗ ਰਿਹਾ ਹੈ? ਉਹਦੇ- ਉਸ ਖੰਭਿਆਂ ਦੇ ਡਿੱਗਣ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਤੇ ਮਾਲੀ ਨੁਕਸਾਨ ਤੇ ਹੋਏਗਾ ਹੀ। ਕੀ ਕਾਰਵਾਈ, ਕਿਵੇਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਜੇਕਰ ਕੋਈ ਜਾਨੀ ਨੁਕਸਾਨ ਵੀ ਹੁੰਦਾ ਹੈ ਅਮਲ 'ਚ?
ਐਸ ਪਰ ਲਾਅ ਜੋ ਵੀ, ਜੇ ਮਾਲੀ ਨੁਕਸਾਨ ਤੇ ਭਰਿਆ ਜਾ ਸਕਦਾ, ਪਰ ਜਾਨੀ ਨੁਕਸਾਨ ਤੇ ਬਹੁਤ ਵੱਡੀ ਗੱਲ ਹੈਗੀ ਹੈ।
ਜੀ।
ਠੀਕ ਹੈ, ਜੋ ਵੀ as per P S P C L ਦੇ ਰੂਲ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।